ਸਤਿ ਸ੍ਰੀ ਅਕਾਲ ਦੋਸਤੋ। ਮਿੱਤਰੋ, ਸਵੇਰੇ ਜਾਂ ਸ਼ਾਮ ਨੂੰ ਇੱਕ ਟਾਈਮ ਕੱਢਿਆ ਕਰੋ ਕਿ ਤੁਸੀਂ ਨੰਗੇ ਪੈਰੀ ਚੱਲਿਆ ਕਰੋ। ਸਵੇਰੇ ਸ਼ਾਮ ਕਿਸੇ ਵੀ ਇੱਕ ਟਾਈਮ ਜ਼ਰੂਰ ਚੱਲਿਆ ਕਰੋ। ਨੰਗੇ ਪੈਰੀ ਚੱਲਣ ਨਾਲ ਪੇਟ ਦੇ ਕਾਫੀ ਸਾਰੇ ਰੋਗ ਠੀਕ ਹੁੰਦੇ ਆ। ਸਭ ਤੋਂ ਵੱਡੀ ਗੱਲ ਤਾਂ ਨਾਲ ਦੀ ਨਾਲ ਫਾਇਦਾ ਇਹ ਹੁੰਦਾ ਕਿ ਜਦੋਂ ਤੁਸੀਂ ਨੰਗੇ ਪੈਰੀ ਤੁਰਦੇ ਹੋ, ਤੁਹਾਡੇ ਸਿਰ ਤੱਕ ਠੰਡਕ ਪਹੁੰਚ ਜਾਂਦੀ ਹੈ। ਇੱਕ ਤਰ੍ਹਾਂ ਦੀ ਆਪਾਂ ਕਹਿ ਦਈਏ ਵੀ ਜਿਵੇਂ ਨਸਾਂ ਖੁੱਲ੍ਹ ਜਾਂਦੀਆਂ ਹੁੰਦੀਆਂ, ਇੱਦਾਂ ਫੀਲ ਹੁੰਦਾ ਹੈ। ਕਨਸਟੀਪੇਸ਼ਨ ਵਗੈਰਾ ਠੀਕ ਹੁੰਦੀ ਹੈ। ਪੈਰਾਂ ਦੀਆਂ, ਜੇਕਰ ਤੁਹਾਡੇ ਪੈਰ ਸੌਂਨੇ ਹੈ, ਲੱਤਾਂ 'ਚ ਗੈਸ ਬਣੀ ਹੋਈ ਹੈ, ਉਸ ਤੋਂ ਰਾਹਤ ਮਿਲਦੀ ਹੈ। ਬਾਕੀ ਜਿਨ੍ਹਾਂ ਕਿਸੇ ਭੈਣਾਂ ਨੂੰ PCOD, PCOS, ਕੋਈ ਬੱਚੇਦਾਨੀ ਦਾ ਰੋਗ ਹੈ ਤੁਹਾਡਾ, ਉਹ ਠੀਕ ਹੁੰਦਾ ਏ। ਕਾਫੀ ਸਾਰੇ ਸਰੀਰ ਦੇ ਤੁਹਾਡੇ ਰੋਗ ਠੀਕ ਹੁੰਦੇ। ਕਿਸੇ ਦੀ ਅੱਖ ਫੜਕਦੀ ਹੈ, ਉਹ ਤੋਂ ਫਰਕ ਪੈਂਦਾ ਏ। ਅੱਛਾ, ਜੇਕਰ ਆਪਾਂ ਤੁਹਾਡੇ ਪੈਰਾਂ ਦੇ ਜਿਵੇਂ ਕੋਈ ਨਹੁੰ ਸੁੱਕ ਰਿਹਾ ਤੁਹਾਡਾ, ਇੱਕ ਤਰ੍ਹਾਂ ਦੀ ਇਹ ਥੈਰੇਪੀ ਹੋਣ ਲੱਗ ਜਾਂਦੀ ਹੈ, ਉਸ ਤੋਂ ਵੀ ਫਰਕ ਪੈਂਦਾ ਏ। ਤੁਸੀਂ ਥੋੜ੍ਹਾ ਜਿਹਾ ਟਾਈਮ ਕੱਢਿਆ ਕਰੋ, ਸਵੇਰੇ ਸ਼ਾਮ ਕਿਸੇ ਵੀ ਟਾਈਮ ਨੰਗੇ ਪੈਰੀ ਚੱਲਿਆ ਕਰੋ। ਜੇਕਰ ਤੁਹਾਡੇ ਘਰ ਦੇ ਨੇੜੇ ਕੋਈ ਨਾਲਾ ਸੂਆ ਹੈਗਾ, ਤੁਸੀਂ ਉੱਥੇ ਤੁਰ ਸਕਦੇ ਹੋ। ਸੋ ਮੈਂ ਖੇਤਾਂ 'ਚ ਆਇਆ ਸੀ, ਮੈਂ ਕਿਹਾ ਵੀ ਤੁਹਾਨੂੰ ਇਸ ਬਾਰੇ ਥੋੜ੍ਹੀ ਜਾਣਕਾਰੀ ਦਿਆਂ। ਅਤੇ ਜਿੰਨੇ ਵੀ ਆ ਤੁਸੀਂ ਦੇਖ ਰਹੇ ਹੋ ਨਾ ਘਾਹ ਹੈਗਾ ਜ਼ਮੀਨ ਦੇ ਉੱਤੇ, ਖੇਤਾਂ ਦੇ ਵਿੱਚ, ਵੱਟਾਂ ਦੇ ਉੱਤੇ, ਇਹ ਸਾਰਾ ਤਕਰੀਬਨ ਇੱਕ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਹੁੰਦੀਆਂ। ਇਹਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਜਿਹਨੂੰ ਦੁੱਬ ਘਾਹ ਕਹਿੰਦੇ ਆ, ਜਿਹੜਾ ਕਿ ਆਪਾਂ ਵਿਆਹਾਂ ਸ਼ਾਦੀਆਂ 'ਚ ਦੁੱਬ ਨਹੀਂ ਦਿੰਦੇ ਹੁੰਦੇ ਕਿ ਤੁਸੀਂ ਇੱਕ ਵਧਾਈ ਦਿੰਦੇ ਹੁੰਦੇ ਆਪਾਂ, ਤਾਂ ਤੁਹਾਨੂੰ ਬਹੁਤਿਆਂ ਨੂੰ ਤਾਂ ਪਤਾ ਹੋਣਾ, ਵੈਸੇ ਮੈਂ ਦੱਸ ਵੀ ਦਿੰਦਾ ਏ। ਉਹ ਦੁੱਬ ਇਸ ਕਰਕੇ ਦਿੱਤੀ ਜਾਂਦੀ ਹੈ ਕਿ ਜਿਹੜੀ ਦੁੱਬ ਘਾਹ ਹੁੰਦਾ ਏ, ਇੱਕ ਤਾਂ ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਹੁੰਦੀਆਂ, ਦੂਸਰੀ ਇਸ ਦੀ ਲੈਂਥ ਬਹੁਤ, ਲੰਬਾਈ ਬਹੁਤ ਹੁੰਦੀ ਹੈ, ਤਾਂ ਕਿ ਇੱਕ ਤਰ੍ਹਾਂ ਦਾ ਇਹ ਪੋਜ਼ੀਟਿਵ ਸਾਈਨ ਹੁੰਦਾ ਵੀ ਤੁਸੀਂ ਜਿਵੇਂ ਕਿ ਇਹ ਦੁੱਬ ਘਾਹ ਦੀਆਂ ਜੜ੍ਹਾਂ ਡੂੰਘੀਆਂ, ਇਹਦੀ ਲੰਬਾਈ ਹੈ, ਵੀ ਤੁਸੀਂ ਇੱਦਾਂ ਹੀ ਵਧੋ, ਇੱਦਾਂ ਹੀ ਫੁੱਲੋ। ਸੋ ਇਸ ਕਰਕੇ ਇਹ ਪੋਜ਼ੀਟਿਵ ਵੇ ਨਾਲ ਦਿੱਤਾ ਜਾਂਦਾ ਏ। ਅਤੇ ਦੁੱਬ ਘਾਹ ਦਾ ਜਿਹੜਾ ਇਹ ਬਾਕੀ ਦੂਸਰਾ ਇਸਦਾ ਇੱਕ ਬਿਮਾਰੀਆਂ ਦੇ ਤੌਰ 'ਤੇ ਬਹੁਤ ਫਾਇਦਾ ਕਰਦਾ। ਜੇਕਰ ਕਿਸੇ ਭੈਣ ਨੂੰ ਲਕੋਰੀਆ ਦੀ ਪ੍ਰੋਬਲਮ ਹੈਗੀ ਹੈ ਜਾਂ ਕਿਸੇ ਨੂੰ ਪਾਈਲਸ ਵਗੈਰਾ ਦੀ ਦਿੱਕਤ ਹੈਗੀ ਹੈ, ਤਾਂ ਉੱਥੇ ਬਹੁਤ ਕੰਮ ਕਰਦਾ ਜੀ ਇਹ। ਜੇਕਰ ਤੁਹਾਨੂੰ ਕਿਸੇ ਨੂੰ ਲਕੋਰੀਆ ਦੀ ਪ੍ਰੋਬਲਮ ਹੈ ਨਾ, ਤਾਂ ਜਿਹੜਾ ਦੁੱਬ ਘਾਹ ਹੁੰਦਾ ਹੈ, ਤੁਸੀਂ ਥੋੜ੍ਹਾ ਜਿਹਾ ਦੁੱਬ ਘਾਹ ਲੈ ਕੇ ਇੱਕ ਮੁੱਠੀ ਜਿੰਨਾ, ਇਸ ਨੂੰ ਇੱਕ ਗਲਾਸ ਪਾਣੀ 'ਚ ਮਿਕਸੀ 'ਚ ਪਾ ਕੇ ਸ਼ੇਕ ਬਣਾ ਕੇ ਪੁਣ ਕੇ ਪੀ ਲਓ ਅਤੇ ਬਹੁਤ ਕੰਮ ਕਰਦਾ ਇਹ ਦੁੱਬ ਘਾਹ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਇੱਥੇ। ਬਾਕੀ ਇੱਥੇ ਸਾਡੇ ਖੇਤਾਂ 'ਚ ਮੇਰੇ ਕੋਲ ਭਖੜਾ ਲੱਗਿਆ ਹੋਇਆ, ਬਹੁਤ ਸਾਰੀਆਂ ਛੋਟੀਆਂ ਜੜੀਆਂ ਬੂਟੀਆਂ ਲੱਗੀਆਂ ਹੋਈਆਂ। ਸਾਡੇ ਕੋਲ ਇੱਥੇ ਇੱਕ ਅਕਰਕਰਾ ਦਾ ਪੌਦਾ ਹੈਗਾ ਏ।
ਆਕਰਕਰਾ ਦਾ ਪੌਦਾ ਤੁਹਾਡੇ ਦੰਦਾਂ ਜੜ੍ਹਾਂ ਵਾਸਤੇ ਬਹੁਤ ਕੰਮ। ਆ ਦੇਖੋ, ਆ ਇਹਨੂੰ ਕਹਿੰਦੇ ਦੁੱਬ ਘਾਹ, ਸ਼ਾਇਦ ਤੁਹਾਡੇ ਕਿਤੇ ਹੋਰ ਪਾਸੇ ਕੁਝ ਹੋਰ ਕਹਿੰਦੇ ਹੋਣੇ ਇਹਨੂੰ। ਬਾਕੀ ਤੁਸੀਂ ਅਗਰ ਖੇਤਾਂ 'ਚ ਥੋੜ੍ਹੀ ਜਗ੍ਹਾ ਇੱਦਾਂ ਦੀ ਰੱਖੋ ਜਿੱਥੇ ਤੁਸੀਂ ਜੜੀਆਂ ਬੂਟੀਆਂ, ਕੋਈ ਛੋਟੀਆਂ ਜੜੀਆਂ ਬੂਟੀਆਂ ਜਾਂ ਫਿਰ ਘੱਟੋ ਘੱਟ ਆਪਣੇ ਘਰ ਵਾਸਤੇ ਸਬਜ਼ੀਆਂ ਭਾਜੀਆਂ ਜ਼ਰੂਰ ਲਗਾਓ। ਇਹ ਸਾਡਾ ਫਾਰਮ ਹੈ ਜੀ ਅਤੇ ਉਹ ਉੱਥੇ ਤੋਂ ਮੈਂ ਚੱਲਿਆ ਆ ਰਿਹਾ। ਮੇਰਾ ਤਕਰੀਬਨ ਚੌਥਾ ਗੇੜਾ ਜੀ ਇੱਧਰ ਨੂੰ ਇਹ। ਬਾਕੀ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਨੰਗੇ ਪੈਰੀ ਚੱਲਿਆ ਕਰੋ ਅਤੇ ਆਪਣੇ ਖੇਤਾਂ 'ਚ ਇੱਦਾਂ ਦੀਆਂ, ਮੇਰੇ ਕੋਲ ਇੱਥੇ ਮੋਟਰ 'ਤੇ ਕਾਲੇ ਚਨੇ, ਆਪਣਾ ਸਲਗਮ, ਮੂਲੀਆਂ, ਗਾਜਰਾਂ, ਸੋਇਆ, ਬਹੁਤ ਸਾਰੀਆਂ ਚੀਜ਼ਾਂ ਲੱਗੀਆਂ ਹੋਈਆਂ ਸਾਡੇ ਕੋਲ ਇੱਥੇ। ਅਤੇ ਹੁਣ ਅਪ੍ਰੈਲ ਦੇ ਵਿੱਚ ਮੈਂ ਕਾਫੀ ਸਾਰੀਆਂ ਜੜੀਆਂ ਬੂਟੀਆਂ ਉੱਥੋਂ ਹਰਿਦੁਆਰ ਤੋਂ ਲੈ ਕੇ ਆਉਣੀਆਂ, ਜਿਹੜੀਆਂ ਨੇ ਅਸੀਂ ਇੱਥੇ ਆਪਣਾ ਇੱਕ ਕਿੱਲੇ ਦੇ ਵਿੱਚ ਲਗਾਵਾਂਗੇ। ਸੋ ਇੱਦਾਂ ਦੀਆਂ ਤੁਸੀਂ ਜੜੀ ਬੂਟੀਆਂ ਆਪਣੇ ਖੇਤਾਂ 'ਚ ਆਲੇ ਦੁਆਲੇ ਦੇਖ ਕੇ ਲਗਾਓ। ਸਫੇਦ ਮੂਸਲੀ ਹੈਗੀ ਹੈ ਮੇਰੇ ਕੋਲ ਇੱਥੇ, ਸ਼ਤਾਵਰ ਹੈਗੀ ਹੈ ਲੱਗੀ ਹੋਈ ਸਾਡੇ ਕੋਲ। ਸੋ ਇਹ ਬਹੁਤ ਚੀਜ਼ਾਂ ਫਾਇਦਾ ਕਰਦੀਆਂ, ਜ਼ਰੂਰ ਇਹਨਾਂ ਨੂੰ ਟਾਈਮ ਕੱਢ ਕੇ ਨਾ ਖੇਤਾਂ 'ਚ ਗੇੜਾ ਮਾਰਿਆ ਕਰੋ। ਨਾਲੇ ਕੋਈ ਇੱਦਾਂ ਦੀ ਚੀਜ਼ ਜਿਹੜੀ ਵੇਸਟ ਹੈਗੀ, ਜਿਹੜੀ ਆਪਾਂ ਨੂੰ ਨਹੀਂ ਚਾਹੀਦੀ, ਉਹ ਸਮਕਾ 'ਤੇ ਬਹਾਨੇ ਨਾਲ ਸਫਾਈ ਹੋ ਜਾਂਦੀ ਹੈ। ਸੋ ਜੇਕਰ ਤੁਸੀਂ ਆਪਣੇ ਖੇਤਾਂ 'ਚ ਭੱਖੜਾ ਲਾਇਆ ਹੋਇਆ, ਤੁਸੀਂ ਆਪਣੇ ਪਸ਼ੂਆਂ ਨੂੰ ਭੱਖੜਾ, ਕੱਚਾ ਭੱਖੜਾ ਪਾਓਗੇ ਤਾਂ ਕੱਚੇ ਭੱਖੜੇ ਦੇ ਨਾਲ ਕਦੇ ਵੀ ਪਸ਼ੂ ਦਾ ਪੇਟ ਨਹੀਂ ਖਰਾਬ ਹੋਏਗਾ। ਜੇਕਰ ਪਸ਼ੂ ਦਾ ਪੇਟ ਠੀਕ ਹੈ ਤਾਂ ਸਮਝ ਲਓ ਤੁਹਾਡਾ ਪਸ਼ੂ ਕਦੇ ਬਿਮਾਰ ਨਹੀਂ ਹੋਏਗਾ। ਕੱਚਾ ਭੱਖੜਾ ਕੱਟ ਕੇ ਪਾਉਣ ਨਾਲ ਪਸ਼ੂ ਦੇ, ਜਿਵੇਂ ਆਪਾਂ ਪੁਰਾਣੇ ਟਾਈਮ 'ਚ ਦੇਖਦੇ ਸੀ ਕਿ ਜਦੋਂ ਪਸ਼ੂ ਚਰ ਕੇ ਆਉਂਦੇ ਸੀਗੇ ਤਾਂ ਉਹ ਪਸ਼ੂ ਦੂਜੇ ਪਸ਼ੂਆਂ ਦੇ ਮੁਕਾਬਲੇ 'ਚ ਘੱਟ ਬਿਮਾਰ ਹੁੰਦੇ ਸੀ। ਚਰ ਕੇ ਗਿਆ ਹੋਇਆ ਪਸ਼ੂ, ਚਰਨ ਗਿਆ ਹੋਇਆ ਪਸ਼ੂ 100 ਤਰ੍ਹਾਂ ਦੀ ਜੜੀ ਬੂਟੀ ਖਾ ਲੈਂਦਾ ਏ। ਸੋ ਇਸ ਕਰਕੇ ਉੱਦਾਂ ਦੇ ਉਸ ਪਸ਼ੂ ਨੂੰ ਜਿਹੜੀ ਸਮੱਸਿਆ ਘੱਟ ਆਉਂਦੀ ਹੈ। ਸੋ ਤੁਸੀਂ ਵੀ ਜੇਕਰ ਆਪਣੇ ਖੇਤਾਂ 'ਚ ਇੱਦਾਂ ਦੀਆਂ ਚੀਜ਼ਾਂ ਲਗਾਓਗੇ ਤਾਂ ਤੁਸੀਂ ਬਹਾਨੇ ਨਾਲ ਨਾਲੇ ਪਸ਼ੂ ਨੂੰ ਪੈ ਜਾਂਦੀ ਆ ਉਹ ਅਤੇ ਨਾਲੇ ਆਪਣਾ ਫਾਇਦਾ ਹੋ ਜਾਂਦਾ ਹੈ। ਆਪਣੀ ਕਹਿ ਲਓ ਜੇਬ ਘੱਟ ਢਿੱਲੀ ਹੁੰਦੀ ਹੈ। ਸੋ ਭੱਖੜਾ ਜ਼ਰੂਰ ਬੀਜੋ, ਚਾਹੇ ਬਰਸੀਨ ਦੇ ਵਿੱਚ, ਚਾਹੇ ਤੁਸੀਂ ਉੱਦਾਂ ਬੀਜ ਲਓ, ਉਹਨੂੰ ਥੋੜ੍ਹਾ ਬਹੁਤਾ ਕੱਟ ਕੇ ਪੱਠਿਆਂ ਦੇ ਨਾਲ ਹੀ ਪਾ ਤਾ ਅਤੇ ਬਹੁਤ ਫਾਇਦੇਮੰਦ ਚੀਜ਼ ਹੈ ਜੀ ਇਹ।
ਬਾਕੀ ਸਾਡੇ ਇੱਥੇ ਨੇੜੇ ਸੂਆ ਹੈਗਾ, ਉੱਥੇ ਬਹੁਤ ਸਾਰੀਆਂ ਇੱਦਾਂ ਦੀਆਂ ਬੂਟੀਆਂ ਲੱਗੀਆਂ ਹੋਈਆਂ ਜਿਹੜੀਆਂ ਬਹੁਤ ਕੰਮ ਦੀਆਂ ਹੈਗੀਆਂ। ਝਿੰਜਣ ਬਹੁਤ ਕੰਮ ਆਉਂਦੀ ਹੈ ਜੀ, ਜਿਹਨਾਂ ਨੂੰ ਕਿਸੇ ਨੂੰ ਫੁਲਵੈਰੀ ਦੀ ਪ੍ਰੋਬਲਮ ਹੁੰਦੀ ਹੈ, ਉੱਥੇ ਬਹੁਤ ਕੰਮ ਕਰਦੀ ਹੈ ਇਹ। ਸੋ ਬਾਕੀ ਆਹ ਸਾਡੇ ਇੱਕ ਇਹ ਵਾਲਾ ਕਿੱਲਾ ਹੈ ਅਤੇ ਇੱਕ ਇੱਧਰ। ਇਹਨਾਂ ਦੇ ਵਿੱਚ ਨਾ ਪਤਾ ਨਹੀਂ ਕਿੰਨੇ ਸਾਲ ਹੋ ਗਏ ਹੋਣੇ, ਅਸੀਂ ਕਦੇ ਖਾਦ ਨਹੀਂ ਪਾਈ, ਰੇਹ ਨਹੀਂ ਪਾਇਆ। ਬਾਕੀਆਂ 'ਚ ਤਾਂ ਪੈ ਜਾਂਦਾ ਹੈ, ਪਰ ਇਹਨਾਂ 'ਚ ਨਹੀਂ। ਹੁਣ ਅਗਲੀ ਵਾਰੀ ਕੋਸ਼ਿਸ਼ ਹੈਗੀ ਹੈ ਕਿ ਹੋਰ ਵਧਾਇਆ ਜਾਵੇ, ਬਿਨਾਂ ਖਾਦ ਤੋਂ ਫਸਲ ਕੀਤੀ ਜਾਵੇ। ਬਾਕੀ ਖੇਤਾਂ ਦੇ ਮੁਕਾਬਲੇ ਇਹਨਾਂ 'ਚ ਵੈਸੇ ਬਹੁਤ ਘੱਟ ਖਾਦ ਪੈਂਦੀ ਹੈ, ਕਿਉਂਕਿ ਸਾਡੇ ਕੋਲ ਰੂੜੀ ਆਪਣੇ ਘਰ ਦੀ ਹੁੰਦੀ ਹੈ, ਉਹਦੇ ਕਰਕੇ ਨਾ ਫਿਰ ਤਕਰੀਬਨ ਸਾਰੇ 'ਚ ਪੈ ਹੀ ਜਾਂਦੀ ਹੈ ਰੂੜੀ। ਬਾਕੀ ਦੋਸਤੋ, ਉਹ ਮੋਟਰ 'ਤੇ ਨਾ ਸਾਡੇ ਕੋਲ ਬਹੁਤ ਸਾਰੀਆਂ ਜੜੀਆਂ ਬੂਟੀਆਂ ਜਾਂ ਫਿਰ ਜਿਵੇਂ ਕਾਲੇ ਚਨੇ, ਛੋਲੇ ਲਗਾਏ ਹੋਏ ਆ, ਪਰ ਮੈਨੂੰ ਕੋਈ ਮਿਲਣ ਆਇਆ ਏ, ਸਾਹਮਣੇ ਖੜ੍ਹੇ ਆ ਉਹ, ਅਤੇ ਮੈਂ ਹੁਣ ਉਹਨਾਂ ਨੂੰ ਮਿਲਣਾ ਏ। ਛੋਟੀ ਜਿਹੀ ਜਾਣਕਾਰੀ ਸੀਗੀ ਤੁਹਾਡੇ ਵਾਸਤੇ। ਸੋ ਇਹ ਚੀਜ਼ਾਂ ਨਾ ਜਿਵੇਂ ਆਹ ਦੇਖੋ, ਇੱਥੇ ਸੋਇਆ ਲੱਗਿਆ ਹੋਇਆ ਕਿੰਨਾ ਸਾਰਾ, ਉੱਥੇ ਕਾਲੇ ਚਨੇ, ਗੋਭੀ, ਬਹੁਤ ਚੀਜ਼ਾਂ ਲੱਗੀਆਂ ਹੋਈਆਂ ਇੱਥੇ। ਸੋ ਆਹ ਬਾਂਸ ਵੀ ਲੱਗਿਆ ਹੋਇਆ ਸਾਡੇ। ਚਾਰ ਸਾਡੇ ਜਾਮਣਾਂ ਹੈਗੀਆਂ, ਦੋ ਘਰੇ ਆ, ਇੱਕ ਇਹ ਆ, ਇੱਕ ਪਿੱਛੇ ਤੁਸੀਂ ਦੇਖੀ ਹੈ। ਸੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਇੱਥੋਂ ਤੱਕ ਬਣੇ ਰਹੇ ਮੇਰੇ ਨਾਲ। ਅਤੇ ਮੈਨੂੰ ਇਹ ਸਾਡੇ ਪਿੰਡ ਤੋਂ ਮਿਲਣ ਆਏ ਆ, ਮੈਂ ਜ਼ਰਾ ਇਹਨਾਂ ਨੂੰ ਮਿਲ ਲਵਾਂ। ਸ਼ੁਕਰੀਆ ਜੀ, ਧੰਨਵਾਦ।